ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪਹਿਲਾਂ ਜੂਨ ਦੇ ਵਿੱਚ ਛੁੱਟੀਆਂ ਹੁੰਦੀਆਂ ਸੀ, ਪਰ ਹੁਣ ਜ਼ਿਆਦਾ ਗਰਮੀ ਪੈਣ ਕਰਕੇ ਆਪਾਂ ਨੂੰ 7 ਦਿਨ ਪਹਿਲਾਂ ਹੀ ਛੁੱਟੀਆਂ ਹੋ ਗਈਆਂ। ਇਹਨਾਂ ਛੁੱਟੀਆਂ ਦਾ ਆਨੰਦ ਵੀ ਆਪਾਂ ਚਲੋ ਮਾਣਨਾ ਹੈ, ਆਪਣੇ ਰਿਸ਼ਤੇਦਾਰੀਆਂ ਦੇ ਵਿੱਚ ਵੀ ਆਪਾਂ ਜਾਣਾ ਹੈ, ਆਪਾਂ ਨੂੰ ਹੁੰਦਾ ਹੈ ਨਾ ਕਿ ਛੁੱਟੀਆਂ 'ਚ ਜਾਵਾਂਗੇ, ਲੇਕਿਨ ਗਰਮੀ ਬਹੁਤ ਹੈ। ਗਰਮੀ ਦੇ ਵਿੱਚ ਤੁਸੀਂ ਆਪਣਾ ਆਪਣਾ ਖਿਆਲ ਰੱਖਣਾ ਹੈ। ਤੁਸੀਂ ਖੇਡਣਾ ਵੀ ਹੈ, ਪਰ ਖੇਡ ਦੇ ਨਾਲ ਨਾਲ ਜਿਹੜੀ ਆਪਣੀ ਪੜ੍ਹਾਈ ਆਪਾਂ ਕੀਤੀ ਆ ਉਹਨੂੰ ਭੁੱਲਣਾ ਨਹੀਂ। ਆਪਾਂ ਪੜ੍ਹਾਈ ਕਰਦੇ ਹਾਂ ਨਾਲ ਨਾਲ ਅਤੇ ਆਪਾਂ ਆਪਦਾ ਛੁੱਟੀਆਂ ਦਾ ਕੰਮ ਰੋਜ਼ ਇੱਕ ਦੋ ਪੇਜ, ਤਿੰਨ ਚਾਰ ਪੇਜ ਆਪਾਂ ਹਰੇਕ ਸਬਜੈਕਟ ਦੇ ਕਰਨੇ ਹੀ ਕਰਨੇ ਹੈ। ਚਲੋ ਆਪਾਂ ਸ਼ੁਰੂਆਤ ਕਰਦੇ ਹਾਂ। ਹਫ਼ਤਾਵਾਰੀ ਛੁੱਟੀਆਂ ਦਾ ਕੰਮ, ਥੋੜ੍ਹੀ ਥੋੜ੍ਹੀ ਖੇਡ ਅਤੇ ਥੋੜ੍ਹੀ ਪੜ੍ਹਾਈ, ਨਾਲੇ ਸਿਹਤ ਨਾਲੇ ਸਿਖਲਾਈ। ਇਹਦਾ ਮਤਲਬ ਇਹ ਹੈ ਕਿ ਥੋੜ੍ਹਾ ਥੋੜ੍ਹਾ ਆਪਾਂ ਖੇਡਣਾ ਵੀ ਹੈ ਅਤੇ ਥੋੜ੍ਹਾ ਥੋੜ੍ਹਾ ਆਪਾਂ ਪੜ੍ਹਾਈ ਵੀ ਕਰਨੀ ਹੈ। ਨਾਲੇ ਤਾਂ ਆਪਣੀ ਸਿਹਤ ਵਧੀਆ ਰਹੂਗੀ ਅਤੇ ਨਾਲੇ ਆਪਾਂ ਨੂੰ ਨਾਲ ਨਾਲ ਸਿੱਖਿਆ ਮਿਲਦੀ ਰਹੂਗੀ। ਇਹ ਸਾਰੀ ਪੰਜਾਬ ਸਰਕਾਰ ਦੁਆਰਾ ਜਿਹੜੀ ਭੇਜੀ ਜਾ ਰਹੀ ਹੈ ਸਲਾਈਡ, ਉਹ ਹੈ ਜਮਾਤ ਪ੍ਰੀ ਪ੍ਰਾਇਮਰੀ ਤੋਂ ਪੰਜਵੀਂ ਤੱਕ ਪਹਿਲਾ ਹਫ਼ਤਾ, ਹਫ਼ਤਾਵਾਰੀ ਛੁੱਟੀਆਂ ਦਾ ਕੰਮ। ਸਭ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਅਧਿਆਪਕ ਨੇ ਉਹਨਾਂ ਲਈ ਕੁਝ ਸੁਝਾਅ ਦਿੱਤੇ ਗਏ ਨੇ। ਸਟੇਟ ਦੁਆਰਾ ਭੇਜੇ ਗਏ ਕੰਮ ਨੂੰ ਬੱਚਿਆਂ ਤੱਕ ਉਹਨਾਂ ਦੇ ਮਾਤਾ ਪਿਤਾ ਅਤੇ WhatsApp group ਰਾਹੀਂ ਸਾਂਝਾ ਕਰਨਾ। ਜਿਹੜੇ ਅਧਿਆਪਕ ਆਪਣੇ ਜਿੱਥੇ ਪੋਸਟਿੰਗ ਹੈ, ਜੇਕਰ ਉਹ ਉੱਥੇ ਨੇੜੇ ਹੀ ਨੇ ਤਾਂ ਉਹ ਉੱਥੇ ਜਾ ਕੇ ਵੀ ਦੇ ਸਕਦੇ ਨੇ ਬੱਚਿਆਂ ਨੂੰ ਕੰਮ। ਵੈਸੇ ਤਾਂ ਗਰਮੀ ਬਹੁਤ ਹੈ, ਹੁਣ ਜਿਨ੍ਹਾਂ ਬੱਚਿਆਂ ਦੇ ਕੋਲ WhatsApp ਨਹੀਂ ਚੱਲਦਾ ਉਹਨਾਂ ਲਈ ਥੋੜ੍ਹਾ ਜਿਹਾ ਮੁਸ਼ਕਿਲ ਹੈ, ਤਾਂ ਉਹ ਕੀ ਕਰਨ, ਜਿਨ੍ਹਾਂ ਕੋਲ ਚੱਲਦਾ ਤਾਂ ਉਹ ਆਪਦੇ ਦੂਸਰੇ ਸਾਥੀਆਂ ਨੂੰ ਜ਼ਰੂਰ ਕੰਮ ਕਰਾ ਦੇਣ। ਬੱਚਿਆਂ ਦੇ ਮਾਤਾ ਪਿਤਾ ਨੂੰ ਸਲਾਈਡ ਵਿੱਚ ਦਿੱਤੇ ਕੰਮ ਨੂੰ ਉਹਨਾਂ ਦੇ ਸਿੱਖਣ ਪੱਧਰ ਅਨੁਸਾਰ ਕਰਵਾਉਣ ਲਈ ਕਹਿਣਾ। ਬੱਚਿਆਂ ਦੁਆਰਾ ਕੀਤੇ ਗਏ ਕੰਮ ਨੂੰ WhatsApp group ਰਾਹੀਂ ਸਾਂਝਾ ਕਰਨ ਲਈ ਮਾਤਾ ਪਿਤਾ ਅਤੇ ਬੱਚਿਆਂ ਨੂੰ ਪ੍ਰੇਰਿਤ ਕਰਨਾ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਕੋਲ WhatsApp ਨਹੀਂ ਹੈਗੇ ਅਤੇ ਇਹ ਦੂਜੇ ਬੱਚਿਆਂ ਦੇ ਮਾਤਾ ਪਿਤਾ ਨਾਲ ਜ਼ਰੂਰ ਕੰਸਰਨ ਕਰ ਲੈਣ ਜਿਨ੍ਹਾਂ ਕੋਲ ਹੈਗਾ। ਅਧਿਆਪਕ ਸਾਹਿਬਾਨ ਲਈ ਸੁਝਾਅ ਹੈ, ਇਸ ਸਲਾਈਡ ਵਿੱਚ ਹੇਠ ਲਿਖੇ ਅਨੁਸਾਰ ਕੰਮ ਭੇਜਿਆ ਜਾ ਰਿਹਾ ਹੈ, ਉਹ ਸਾਰਾ ਭੇਜ ਦਿੱਤਾ। ਉਮੀਦ ਹੈ ਕਿ ਅਧਿਆਪਕ ਸਾਹਿਬਾਨ ਸੁਝਾਏ ਕੰਮ ਤੋਂ ਇਲਾਵਾ ਹੋਰ ਵੀ ਆਪਾਂ ਆਪਦੇ ਹੋਰ ਵੀ ਸਿਰਜਣਾਤਮਕ ਤਰੀਕੇ ਨਾਲ ਆਪਾਂ ਕੰਮ ਕਰਵਾ ਸਕਦੇ ਹਾਂ ਬੱਚਿਆਂ ਤੋਂ, ਜਿਵੇਂ ਜਿਵੇਂ ਆਪਾਂ ਨੂੰ ਠੀਕ ਲੱਗਦਾ। ਫੋਨ 'ਤੇ ਆਪਾਂ ਫੀਡਬੈਕ ਲੈ ਸਕਦੇ ਜਿਨ੍ਹਾਂ ਦੇ ਨੰਬਰ ਆਪਣੇ ਕੋਲ ਹੈਗੇ ਨੇ ਕਿ ਬੇਟਾ ਤੁਸੀਂ ਠੀਕ ਹੋ, ਹੈ ਨਾ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਕੰਮ ਦੀ ਫੀਡਬੈਕ ਜ਼ਰੂਰ ਲਿੱਤੀ ਜਾਵੇ। ਮਾਤਾ ਪਿਤਾ ਲਈ ਸੁਝਾਅ ਨੇ, ਇਕੱਲੇ ਅਧਿਆਪਕ ਦਾ ਇਕੱਲੇ ਬੱਚਿਆਂ ਦੇ ਲਈ ਨਹੀਂ, ਮਾਤਾ ਪਿਤਾ ਲਈ ਵੀ ਨੇ ਕਿ ਗਰਮੀ ਦੇ ਮੌਸਮ ਕਾਰਨ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਗਈਆਂ ਹਨ। ਬੱਚਿਆਂ ਲਈ ਛੁੱਟੀਆਂ ਦਾ ਕੰਮ ਆਪ ਜੀ ਨਾਲ WhatsApp group ਰਾਹੀਂ ਸਾਂਝਾ ਕੀਤਾ ਜਾ ਰਿਹਾ ਹੈ। ਮਾਤਾ ਪਿਤਾ ਬੱਚਿਆਂ ਨੂੰ ਦਿੱਤੀ ਹੋਈ ਗਤੀਵਿਧੀ ਨੂੰ ਮਿਲ ਕੇ ਕਰਨ ਅਤੇ ਪਿੱਛੇ ਦਿੱਤੀਆਂ ਅਭਿਆਸ ਸ਼ੀਟਾਂ ਨੂੰ ਕਾਪੀ ਵਿੱਚ ਹੱਲ ਕਰਨ ਲਈ ਪ੍ਰੇਰਿਤ ਕਰਨਗੇ। ਮਾਤਾ ਪਿਤਾ ਸਾਹਿਬਾਨ ਲਈ ਧਿਆਨ ਦੇਣ ਯੋਗ ਗੱਲਾਂ ਨੇ ਕਿ ਗਰਮੀ ਬਹੁਤ ਜ਼ਿਆਦਾ ਹੈ, ਖਾਣ ਪੀਣ ਦਾ ਧਿਆਨ ਰੱਖਦੇ ਹੋਏ ਹਰੀਆਂ ਸਬਜ਼ੀਆਂ, ਨਿੰਬੂ ਪਾਣੀ, ਲੱਸੀ ਦਾ ਸੇਵਨ, ਜਿਹੜੀਆਂ ਚੀਜ਼ਾਂ ਆਪਣੇ ਘਰ ਦੇ ਵਿੱਚ ਆਸਾਨੀ ਨਾਲ ਉਪਲਬਧ ਹੋ ਸਕਦੀਆਂ ਨੇ ਉਹ ਜ਼ਰੂਰ ਬੱਚਿਆਂ ਨੂੰ ਠੰਡੀਆਂ ਚੀਜ਼ਾਂ ਦਿੱਤੀਆਂ ਜਾਣ।
ਬੱਚਿਆਂ ਨੂੰ ਵੱਧ ਤੋਂ ਵੱਧ ਪਾਣੀ, ਬਾਰ-ਬਾਰ ਉਹਨੂੰ ਪਾਣੀ ਪੀਣ, ਅੱਧੇ ਪੌਣੇ ਘੰਟੇ ਤੱਕ ਪਾਣੀ ਜ਼ਰੂਰ ਦਿੱਤਾ ਜਾਵੇ। ਬੱਚਿਆਂ ਨੂੰ 12 ਤੋਂ 4, ਯਾਨੀ ਕਿ ਜਦੋਂ ਪੂਰਾ ਸਿਖਰ ਦੁਪਹਿਰਾ ਹੁੰਦਾ, ਉਸ ਦੇ ਵਿੱਚ ਬੱਚਿਆਂ ਨੂੰ ਕਿਤੇ ਖੇਡਣ, ਕਿਤੇ ਨਹਿਰ 'ਤੇ, ਸੂਏ 'ਤੇ ਨਾ ਜਾਣ ਦਿੱਤਾ ਜਾਵੇ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਬੱਚਿਆਂ ਨੂੰ ਘਰ ਤੋਂ ਬਾਹਰ ਨਿਕਲਦੇ ਸਮੇਂ, ਜੇਕਰ ਆਪਾਂ ਨੂੰ ਜ਼ਰੂਰੀ ਹੈ ਵੀ ਘਰ ਤੋਂ ਬਾਹਰ ਨਿਕਲਣਾ, ਤਾਂ ਸਿਰ 'ਤੇ ਕੱਪੜਾ ਰੱਖਣ ਅਤੇ ਛਤਰੀ ਦੀ ਵਰਤੋਂ ਕਰਨ ਲਈ ਕਹੋ। ਇਹ ਆਪਣੇ ਬਚਾਅ ਲਈ ਹੈ ਜੀ। ਬੱਚਿਆਂ ਨੂੰ ਸਿਰਫ ਸਵੇਰ ਅਤੇ ਸ਼ਾਮ ਵੇਲੇ ਹੀ ਬਾਹਰ ਖੇਡਣ ਲਈ ਜਾਣ ਦਿਓ। ਘਰ ਤੋਂ ਬਾਹਰ ਭੇਜਣ ਲਈ ਬੱਚਿਆਂ ਨੂੰ ਪਾਣੀ ਦੀ ਬੋਤਲ ਜ਼ਰੂਰ ਦਿਓ। ਛੁੱਟੀਆਂ ਦਾ ਕੰਮ ਹੈ ਜੀ। ਗਤੀਵਿਧੀ ਪ੍ਰੀ ਪ੍ਰਾਇਮਰੀ ਤੋਂ ਪਹਿਲੀ ਹੈ। ਸਭ ਤੋਂ ਪਹਿਲੀ ਜਿਹੜੀ ਗਤੀਵਿਧੀ ਹੈ, ਉਹਦਾ ਨਾਮ ਹੈ ਟੈਪ ਅਤੇ ਕਲੈਪ। ਟੈਪ ਦਾ ਮਤਲਬ ਹੁੰਦਾ ਥੱਲੇ ਟੈਪ ਕਰਨਾ, ਪੈਰ ਨਾਲ ਵੀ ਆਪਾਂ ਕਰ ਸਕਦੇ ਹਾਂ ਅਤੇ ਹੱਥ ਨਾਲ ਵੀ ਕਰ ਸਕਦੇ ਹਾਂ, ਜਿੱਦਾਂ ਆਪਾਂ ਮਾਰਦੇ ਹਾਂ, ਥੱਲੇ ਟੈਪ ਕਰਦੇ ਹਾਂ। ਕਲੈਪ ਦਾ ਮਤਲਬ ਹੁੰਦਾ ਤਾੜੀ। ਸਮੱਗਰੀ ਕੀ ਚਾਹੀਦੀ ਹੈ? ਇਹ ਆਪਾਂ ਘਰ ਦੇ ਵਿੱਚ ਬੱਚੇ ਆਪ ਵੀ ਕਰ ਸਕਦੇ ਅਤੇ ਮਾਤਾ ਪਿਤਾ ਦੀ ਹੈਲਪ ਨਾਲ। ਗਿਲਾਸ ਜਾਂ ਹੋਰ ਵਸਤੂਆਂ। ਜ਼ਮੀਨ 'ਤੇ ਕੋਈ ਵੀ ਚਾਰ ਖਾਨੇ ਬਣਾ ਲਓ, ਜਿੱਦਾਂ ਇੱਕ ਆਇਤ ਬਣਾ ਲਿਆ, ਆਇਤ ਦੇ ਵਿੱਚ ਆਪਾਂ ਨੇ ਉਹਦੇ 'ਚ ਇੱਕ ਸਰਕਲ ਕੱਢ ਕੇ ਅਤੇ ਉਹਨੂੰ ਡਿਵਾਈਡ ਕਰ ਲਿਆ ਚਾਰ ਖਾਨਿਆਂ 'ਚ। ਬੱਚਿਆਂ ਨੂੰ ਕੋਲ ਬਿਠਾਓ, ਕੁਝ ਖਾਨਿਆਂ ਵਿੱਚ ਗਲਾਸ ਰੱਖ ਦਿਓ, ਚਾਰ ਦੇ ਵਿੱਚੋਂ ਦੋ 'ਤੇ ਰੱਖ ਦਿਓ। ਹੁਣ ਜਿਨ੍ਹਾਂ ਖਾਨਿਆਂ ਦੇ ਵਿੱਚ ਗਲਾਸ ਹੋਣਗੇ, ਉਹਨਾਂ ਦੇ ਵਿੱਚ ਬੱਚਾ ਤਾੜੀ ਮਾਰੇਗਾ, ਬਾਕੀ ਖਾਨਿਆਂ 'ਤੇ ਬੱਚਾ ਟੈਪ ਕਰੇਗਾ। ਮੰਨ ਲਓ ਚਾਰ ਦੇ ਵਿੱਚੋਂ ਦੋ 'ਤੇ ਰੱਖਿਆ, ਤਾਂ ਦੋ 'ਤੇ ਬੱਚਾ ਤਾੜੀ ਮਾਰੇਗਾ ਅਤੇ ਬਾਕੀ ਖਾਨਿਆਂ 'ਚ ਟੈਪ ਕਰੇਗਾ ਪੈਰ ਨਾਲ। ਇਸ ਤਰ੍ਹਾਂ ਗਲਾਸ ਦੇ ਖਾਨੇ ਬਦਲਦੇ ਰਹੋ। ਦੂਸਰਾ, ਵੱਖਰਾ ਕੀ ਹੈ, ਅਲੱਗ ਕੀ ਹੈ? ਫਲ ਅਤੇ ਸਬਜ਼ੀਆਂ ਦੇ ਦਿਓ। ਫਲ ਅਤੇ ਸਬਜ਼ੀਆਂ ਦੇ ਕੇ ਬੱਚੇ ਨੂੰ ਪੁੱਛੋ ਕਿ ਇਹਨਾਂ 'ਚੋਂ ਹੋਰ ਚੀਜ਼ਾਂ ਦੇ ਕੇ ਨਾਲ ਉਹਨਾਂ ਪੁੱਛੋ ਵੀ ਫਲ ਕਿਹੜਾ, ਸਬਜ਼ੀਆਂ ਕਿਹੜਾ, ਇੰਨਾ ਪੁੱਛ ਸਕਦੇ ਹੋ। ਤੀਜਾ, ਹੋਰ ਕੋਈ ਚੀਜ਼ ਦੇਖ ਸਕਦੇ ਹੋ, ਦੱਸੋ ਬੇਟਾ ਵੱਖਰਾ ਕਿਹੜਾ। ਗੋਲ ਆਕਾਰ ਵਿੱਚ ਕਾਗਜ਼ ਦੇ ਛੋਟੇ ਛੋਟੇ ਗੋਲ ਟੁਕੜੇ ਲਗਾਓ। ਠੀਕ ਹੈ। ਸਮੱਗਰੀ ਕਾਗਜ਼, ਗੂੰਦ, ਰੰਗਦਾਰ ਕਾਗਜ਼। ਕੋਈ ਵੀ ਰੰਗਦਾਰ ਕਾਗਜ਼ ਲੈ ਲਓ, ਉਹਨੂੰ ਕੱਟ ਲਓ ਅਤੇ ਬੱਚੇ ਨੂੰ ਕਹੋ ਵੀ ਇਹਦੇ ਛੋਟੇ ਛੋਟੇ ਗੋਲ ਟੁਕੜੇ ਦੇ ਵਿੱਚ ਲਗਾਓ, ਇੱਦਾਂ ਦਾ ਸਰਕਲ ਮਾਰ ਕੇ ਦੇ ਦਿਓ। ਹਫ਼ਤਾਵਾਰੀ ਛੁੱਟੀਆਂ ਦਾ ਕੰਮ, ਵਿਸ਼ੇਵਾਰ ਗਤੀਵਿਧੀਆਂ ਦੂਜੀ ਤੋਂ ਪੰਜਵੀਂ ਤੱਕ ਦੀ ਹੈ। ਗਤੀਵਿਧੀ ਦਾ ਲਿੰਕ ਹੈ ਜੀ। ਸਭ ਤੋਂ ਪਹਿਲਾਂ ਪੰਜਾਬੀ 'ਚ ਹੈ ਖੁੱਲ ਜਾ ਸਿਮ ਸਿਮ। ਇਹ ਖੁੱਲ ਜਾ ਸਿਮ ਸਿਮ ਕੀ ਹੁੰਦਾ ਹੈ, ਇਸ 'ਤੇ ਤੁਸੀਂ ਵੀਡੀਓ 'ਤੇ ਲਿੰਕ 'ਤੇ ਕਲਿੱਕ ਕਰੋਗੇ, ਤੁਹਾਨੂੰ ਮਿਲ ਜੂਗਾ। ਜੇਕਰ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਕੀ ਕਰੋ, ਕੁਛ ਇੱਕ ਫਲੈਸ਼ ਕਾਰਡ ਲੈ ਲਓ। ਫਲੈਸ਼ ਕਾਰਡ ਇਨ ਦਾ ਸੈਂਸ, ਇੱਕ ਕਾਪੀ ਦਾ ਕਾਗਜ਼ ਲਓ, ਦੋ ਕਈ ਕਾਗਜ਼ ਲੈ ਲਓ, ਉਹਨੂੰ ਛੋਟੇ ਛੋਟੇ ਭਾਗਾਂ 'ਚ ਵੰਡ ਲਓ। ਉਹਨਾਂ ਦੇ ਉੱਤੇ ਵੱਡੇ ਵੱਡੇ ਅੱਖਰਾਂ ਦੇ ਨਾਲ ਊੜਾ ਐੜਾ ਈੜੀ, ਯਾਨੀ ਕਿ ਊ ਐ ਈ ਸ ਹ, ਜੋ ਵੀ ਲਿਖਣਾ ਤੁਸੀਂ ਲਿਖ ਲਓ। ਦੋ ਬੱਚਿਆਂ ਨੂੰ, ਜੇਕਰ ਆਪਣੇ ਘਰ ਦੇ ਵਿੱਚ ਦੋ ਬੱਚੇ ਨੇ ਤਾਂ ਤੁਸੀਂ ਆਪਸ ਦੇ ਵਿੱਚ ਖੇਡ ਸਕਦੇ ਹੋ ਇਹ ਵੀ ਤੂੰ ਊ ਲੱਭ, ਹੈ ਨਾ, ਉਹ ਊ ਲੱਭੂਗਾ, ਫਿਰ ਤੂੰ ਐ ਲੱਭ। ਤੁਸੀਂ ਦੇਖੋ ਵੀ ਇਹ ਸਾਰਾ ਸਹੀ ਹੈ ਅਤੇ ਦੇਖਿਓ ਵੀ ਕਿਹੜੇ ਬੱਚੇ ਨੇ ਜ਼ਿਆਦਾ ਕੱਢੇ ਨੇ, ਤਾਂ ਉਹ ਜਿੱਤ ਜੂਗਾ। ਦੂਜਾ ਹੈ ਗਣਿਤ 1 ਤੋਂ 9 ਤੱਕ ਤੁਕਬੰਦੀ। 1 ਤੋਂ 9 ਤੱਕ ਦੀ ਸੰਖਿਆਵਾਂ ਸਿੱਖਣ ਦੇ ਲਈ ਆਪਾਂ ਇੱਕ ਕਵਿਤਾ ਕੀਤੀ ਸੀ। ਉਹ ਕਵਿਤਾ ਆਪਾਂ ਤੁਹਾਡੇ ਨਾਲ ਦੁਬਾਰਾ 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 ਕਰ ਲੈਂਦੇ ਹਾਂ। ਇੱਕ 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 ਨੱਕ ਸਾਡਾ ਇੱਕ। ਤੁਸੀਂ ਵੀ ਨਾਲ ਨਾਲ ਬੋਲੋ, ਇੱਕ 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 ਨੱਕ ਸਾਡਾ ਇੱਕ। ਨਾਲ ਨਾਲ ਤੁਸੀਂ ਇਸ਼ਾਰੇ ਵੀ ਕਰ ਸਕਦੇ ਹੋ। ਦੋ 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 ਅੱਖਾਂ ਸਾਡੀਆਂ ਦੋ।
3 3 3, ਪੱਖੇ ਦੇ ਫਰ 3, ਪੱਖੇ ਕੰਨੀ ਇਸ਼ਾਰਾ ਕਰਕੇ ਤੁਸੀਂ ਕਰ ਸਕਦੇ ਹੋ। 4 4 4, ਕੁਰਸੀ ਦੀਆਂ ਲੱਤਾਂ 4, ਗੱਡੀ ਦੇ ਪਹੀਏ 4। ਫਿਰ ਤੁਸੀਂ 4 ਨੂੰ ਆਪਾਂ ਇੱਦਾਂ ਗਿਣ ਸਕਦੇ, 1 2 3 4, 3 3 3, ਪੱਖੇ ਦੇ ਫਰ 3, 1 2 3, ਐਵੇਂ ਕਰ ਸਕਦੇ ਹੋ। ਹੁਣ ਆ ਗਿਆ 5 5 5, ਹੱਥ ਦੀਆਂ ਉਂਗਲਾਂ 5, 1 2 3 4 5। 6 6 6, ਕੀੜੀ ਦੀਆਂ ਲੱਤਾਂ 6, 1 2 3 4 5 6। 7 7 7, ਸਤਰੰਗੀ ਪੀਂਘ ਦੇ ਰੰਗ 7। 8 8 8, 8 ਦੱਸੋ ਕੀ ਹੁੰਦਾ ਹੈ? ਹਾਂ, ਵੈਰੀ ਗੁੱਡ, ਮੱਕੜੀ ਦੀਆਂ ਲੱਤਾਂ 8। 9 9 9, ਬੰਟੀ ਕੋਲ ਬੰਟੇ 9। ਅੰਗਰੇਜ਼ੀ place me right. Place me right ਦਾ ਮਤਲਬ ਹੁੰਦਾ ਵੀ ਮੈਨੂੰ ਸੱਜੇ ਪਾਸੇ ਲਗਾਓ, ਠੀਕ ਹੈ, ਵੀ ਪਲੇਸ ਕਰੋ। ਤਾਂ ਤੁਸੀਂ ਇੱਥੇ ਅਕਸ਼ਰ ਵੀ ਲੈ ਸਕਦੇ ਹੋ, ਜਿੱਦਾਂ ਅਲਫਾਬੈਟਿਕ ਹੋ ਗਏ, ਫੋਨੈਟਿਕ ਸਾਊਂਡ ਦੇ ਨਾਲ ਏ, ਐ, ਬੀ, ਬ, ਸੀ, ਕ, ਹੈ ਨਾ। ਪਹਿਲਾਂ ਏ ਨੂੰ ਲਗਾ ਲਓ, ਫਿਰ ਉਹਦੇ ਨਾਲ ਪਲੇਸ ਦੇ ਰਾਈਟ ਦੇ ਵਿੱਚ ਕੀ ਆਊਗਾ? ਬੀ, ਰਾਈਟ 'ਚ ਕੀ ਆਊਗਾ? ਸੀ। ਇੱਦਾਂ ਤੁਸੀਂ ਕਰ ਸਕਦੇ ਹੋ। ਮਾਤਾ ਪਿਤਾ ਬੱਚਿਆਂ ਨੂੰ ਉਪਰੋਕਤ ਦਿੱਤੇ ਵੀਡੀਓਜ਼ ਆਪਣੀ ਸੁਵਿਧਾ ਅਨੁਸਾਰ ਫੋਨ ਰਾਹੀਂ, ਉਹ ਤਾਂ ਮੈਂ ਤੁਹਾਨੂੰ ਸਮਝਾਈ ਦਿੱਤਾ ਵੀ ਇੱਦਾਂ ਵੀ ਤੁਸੀਂ ਕਰ ਸਕਦੇ ਹੋ। ਜਿਨ੍ਹਾਂ ਕੋਲੇ ਨੈੱਟ ਨਹੀਂ ਹੁੰਦਾ, ਚਲੋ ਉਹਨਾਂ ਨੂੰ ਦੱਸਣਾ ਸੀ। ਖੁੱਲ੍ਹ ਜਾ ਸਿਮ ਸਿਮ, ਦਿੱਤੀ ਵੀਡੀਓ ਅਨੁਸਾਰ ਅੱਖਰਾਂ ਤੋਂ ਸ਼ਬਦ ਬਣਾਓ ਅਤੇ ਕਾਪੀ ਵਿੱਚ ਲਿਖੋ। ਸ਼ਬਦਾਂ ਤੋਂ ਵਾਕ ਅਤੇ ਕਾਪੀ ਵਿੱਚ ਲਿਖੋ। ਕਿਸੇ ਵੀ ਇੱਕ ਵਿਸ਼ੇ ਦੇ 2-3 ਵਾਕ ਬਣਾਓ ਅਤੇ ਕਾਪੀ ਵਿੱਚ ਲਿਖੋ। 1 ਤੋਂ 9 ਤੱਕ ਦੀ ਤੁਕਬੰਦੀ ਵੀ ਆਪਾਂ ਕਰ ਲਿੱਤੀ ਆ। ਕਵਿਤਾ ਬੋਲਣੀ ਆ, ਫਲੈਸ਼ ਕਾਰਡ 'ਤੇ ਸੰਖਿਆ ਪੜ੍ਹੋ ਅਤੇ 1 ਤੋਂ 9 ਤੱਕ ਗਿਣਤੀ ਵਿੱਚ ਲਿਖੋ। ਜਿਨ੍ਹਾਂ ਬੱਚਿਆਂ ਨੂੰ 9 ਤੱਕ ਗਿਣਤੀ ਆਉਂਦੀ ਹੈ, ਉਹ ਸਿੱਧੀ ਪੁੱਠੀ ਗਿਣਤੀ ਤੱਕ ਲਿਖ ਸਕਦੇ ਨੇ। ਉਸ ਤੋਂ ਬਾਅਦ ਜਿਹਨਾਂ 9 ਤੱਕ ਆਉਂਦੀ ਹੈ, ਉਹ ਤੁਹਾਨੂੰ ਦੱਸਿਆ ਹੋਇਆ, 1 ਦਾ ਮਤਲਬ 10, 2 ਦਾ ਮਤਲਬ 20, 3 ਦਾ ਮਤਲਬ 30, 4 ਦਾ ਮਤਲਬ 40, 5 ਦਾ ਮਤਲਬ 50 ਅਤੇ ਨਾਲ ਤੁਸੀਂ ਕੋਈ ਵੀ ਸੰਖਿਆ ਜਿਹੜੀ ਹੈਗੀ ਆ ਉਹ ਤੁਸੀਂ ਨਾਲ ਲਾ ਕੇ ਬੋਲੋ। 50 9 59, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ 50 ਬੋਲਿਆ ਤਾਂ 50 ਦਾ ਪਹਿਲਾ ਅਕਸ਼ਰ ਕੀ ਆਊਗਾ? 5 ਆਊਗਾ। 9 59, ਹੈ ਨਾ। ਹਫ਼ਤਾਵਾਰੀ ਛੁੱਟੀਆਂ ਦੀ ਗਿਣਤੀ ਦਾ ਗਣਿਤ, 9 ਤੱਕ ਦੇ ਅੰਕਾਂ ਵਿੱਚੋਂ 2 ਅੰਕਾਂ ਨਾਲ 2 ਅੰਕੀ ਸੰਖਿਆ ਫਲੈਸ਼ ਕਾਰਡ ਨਾਲ ਬਣਾਓ ਅਤੇ ਕਾਪੀ ਵਿੱਚ ਲਿਖੋ। ਜਿੱਦਾਂ ਇੱਕ 4 ਲਿਖਤੀ, ਦੂਜੀ 5 ਲਿਖਤੀ, ਦੋਨਾਂ ਨੂੰ ਜੋੜੋ, ਫਿਰ ਛੋਟੀ ਫਿਰ ਵੱਡੀ, ਆਪਾਂ ਸੰਖਿਆ ਨੂੰ ਤੋੜ ਮਰੋੜ ਕੇ ਲਿਖ ਸਕਦੇ ਹਾਂ। ਫਲੈਸ਼ ਕਾਰਡ ਬਣਾਉਣੇ ਆ, ਸਭ ਤੋਂ ਵੱਡੀ 3 ਅੰਕਾਂ ਦੀ ਬਣਾ ਸਕਦੇ ਹਾਂ। ਮੰਨ ਲਓ 9, ਇੱਕ ਕਾਪੀ ਦੇ ਪੇਜ ਲੈ ਲਓ, ਤੁਹਾਨੂੰ ਦੱਸਿਆ ਸੀ, ਉਹਨੂੰ 9 ਭਾਗਾਂ 'ਚ ਵੰਡ ਲਓ, 1 ਤੋਂ ਲੈ ਕੇ 9 ਤੱਕ ਗਿਣਤੀ ਲਿਖ ਲਓ, ਫਿਰ 3 ਅੰਕਾਂ ਨੂੰ ਮਿਲਾਓ। ਮੰਨ ਲਓ 3 ਅੰਕ ਚੱਕ ਲਓ, ਇੱਕ 3 ਚੱਕ ਲਿਆ, ਇੱਕ 4 ਚੱਕ ਲਿਆ, ਇੱਕ 6 ਚੱਕ ਲਿਆ, ਤਾਂ ਤੁਸੀਂ ਦੇਖੋ 3 ਅੰਕਾਂ ਨਾਲ ਕਿਹੜੀ ਸੰਖਿਆ ਬਣੀ, 346। ਫਿਰ ਇਹਨੂੰ ਉਲਟ ਕਰ ਦਿਓ, 643, ਇੱਦਾਂ ਤਾਂ ਤੁਸੀਂ ਛੋਟੀ ਮੋਟੀ ਬਣਾ ਸਕਦੇ ਹੋ। ਪਲੇਸ ਮੀ ਰਾਈਟ, ਅੰਗਰੇਜ਼ੀ ਦੇ ਅੱਖਰਾਂ ਦੇ ਫਲੈਸ਼ ਕਾਰਡ ਤਿਆਰ ਕਰੋ। ਇਹ ਤੁਹਾਨੂੰ ਦੱਸ ਹੀ ਦਿੱਤਾ। ਜੇਕਰ ਤੁਸੀਂ ਸਹੀ ਕਰ ਪਾਉਂਦੇ ਹੋ ਤਾਂ ਇਹਨਾਂ ਲੈਟਰਸ ਨੂੰ ਆਪਣੀ ਕਾਪੀ 'ਤੇ ਲਿਖੋ, ਲੈਟਰਸ ਤੋਂ ਸ਼ੁਰੂ ਹੋਣ ਵਾਲੇ। ਅੱਗੇ ਪਲੇਸ ਮੀ ਰਾਈਟ, ਇਹਨਾਂ ਸ਼ਬਦਾਂ ਨੂੰ ਪੜ੍ਹ ਕੇ ਪਰਿਵਾਰਕ ਮੈਂਬਰਾਂ ਨੂੰ ਸੁਣਾਓ। ਜੇਕਰ ਆਪਣੇ ਮਾਤਾ ਪਿਤਾ ਪੜ੍ਹੇ ਲਿਖੇ ਹੈਗੇ ਨੇ ਜਾਂ ਇਹਨਾਂ 'ਚ ਕੋਈ ਵੱਡੇ ਭੈਣ ਭਰਾ ਹੈਗੇ ਨੇ, ਉਹਨਾਂ ਦੀ ਮਦਦ ਨਾਲ ਆਪਾਂ ਕਰ ਸਕਦੇ ਹਾਂ। ਅੱਗੇ ਆ ਗਿਆ ਵਿਸ਼ਾਵਾਰ ਪ੍ਰੋਜੈਕਟ ਵਰਕ। ਆਪਣੇ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਨਾਲ ਇੱਕ ਪੌਦਾ ਲਗਾਓ ਅਤੇ ਉਸ ਵਿੱਚ ਆ ਰਹੀਆਂ ਤਬਦੀਲੀਆਂ ਨੋਟ ਕਰੋ। ਤਬਦੀਲੀਆਂ ਸੰਬੰਧੀ ਵਰਕਸ਼ੀਟ ਵਿੱਚ ਦਿੱਤੀ ਸਾਰਣੀ ਭਰੋ। ਵਿਸ਼ੇਵਾਰ ਪ੍ਰੋਜੈਕਟ ਵਰਕ, ਵਰਕਸ਼ੀਟ ਵਿੱਚ ਦਿੱਤੇ ਅਨੁਸਾਰ ਆਪਣੇ ਰਸੋਈ ਘਰ ਵਿੱਚ ਪਏ ਸਮਾਨ ਦੀ ਸੂਚੀ ਬਣਾਓ ਅਤੇ ਉਹਨਾਂ ਦੀ ਤਸਵੀਰ ਬਣਾਓ।
ਵੱਖ-ਵੱਖ ਪੌਦਿਆਂ ਦੇ ਚਾਰ ਤਰ੍ਹਾਂ ਦੇ ਪੱਤੇ ਇਕੱਠੇ ਕਰੋ। ਅਲੱਗ-ਅਲੱਗ ਪੌਦਿਆਂ ਦੇ ਪੱਤੇ ਨੇ ਇਕੱਠੇ ਕਰ ਲਓ। ਉਹਨਾਂ ਨੂੰ ਵੱਖ-ਵੱਖ ਰੱਖ ਕੇ ਚਾਰ ਢੇਰ ਬਣਾਓ ਅਤੇ ਸਾਰੇ ਪੱਤਿਆਂ ਦੀ ਢੇਰ ਅਨੁਸਾਰ ਗਿਣਤੀ ਕਰੋ। ਚਾਰੇ ਤਰ੍ਹਾਂ ਦੇ ਪੱਤਿਆਂ ਨੂੰ ਕਾਪੀ 'ਤੇ ਰੱਖ ਕੇ ਟਰੇਸਿੰਗ ਕਰੋ ਅਤੇ ਉਹਨਾਂ ਵਿੱਚ ਰੰਗ ਭਰੋ। ਹਰ ਚਿੱਤਰ ਹੇਠ ਪੱਤਿਆਂ ਦੀ ਗਿਣਤੀ ਲਿਖੋ ਅਤੇ ਵੇਖੋ ਕਿ ਕਿਹੜੇ ਤਰ੍ਹਾਂ ਦੇ ਪੱਤਿਆਂ ਦੀ ਗਿਣਤੀ ਸਭ ਤੋਂ ਘੱਟ ਹੈ ਅਤੇ ਕਿਹੜੇ ਤਰ੍ਹਾਂ ਦੀ ਪੱਤਿਆਂ ਦੀ ਗਿਣਤੀ ਸਭ ਤੋਂ ਵੱਧ ਹੈ। ਪੱਤਿਆਂ ਦੀ ਗਿਣਤੀ ਕਾਪੀ ਵਿੱਚ ਲਿਖੋ। ਸਾਰੇ ਪੱਤਿਆਂ ਦੀ ਕੁੱਲ ਗਿਣਤੀ ਲਿਖੋ। ਸਾਰੇ ਪੱਤਿਆਂ ਨੂੰ ਮਿਲਾ ਕੇ ਪੱਤਿਆਂ ਨੂੰ ਚਾਰ ਬਰਾਬਰ ਭਾਗਾਂ ਵਿੱਚ ਵੰਡੋ। ਉਸ ਦਾ ਗੁਣਾ ਰੂਪ ਕਾਪੀ ਵਿੱਚ ਲਿਖੋ। ਵਿਸ਼ਾਵਾਰ project work, alphabet collage. Collect the picture related to English alphabets A to Z from newspaper, magazine or old books. ਤੁਸੀਂ ਕੀ ਕਰਨਾ ਹੈ? A to Z ਤੱਕ ਜਿੰਨੇ ਵੀ ਅਲਫਾਬੈਟਸ ਨੇ, ਯਾਨੀ ਕਿ 26 ਨੇ, ਉਹ ਤੁਸੀਂ ਆਪਦੇ ਅਖਬਾਰਾਂ 'ਚੋਂ, ਜੇਕਰ ਅਖਬਾਰ ਹੈਗੇ ਨੇ, ਕੋਈ ਕਿਤਾਬ, ਪੁਰਾਣੀ ਕਿਤਾਬ ਹੋਵੇ ਉਹਦੇ 'ਚੋਂ, ਕੋਈ ਮੈਗਜ਼ੀਨ ਪਈ ਹੋਵੇ, ਕੋਈ ਪੁਰਾਣੀ ਵੀ ਹੈ ਨਾ, ਉਹਨਾਂ ਚੀਜ਼ਾਂ 'ਚ ਤੁਸੀਂ A to Z ਤੱਕ ਬਣਾਉਣੇ ਆ, ਉਹ ਤੁਸੀਂ ਲਿਖਣੇ ਆ। Paste them on a waste page. ਤੁਸੀਂ ਕੀ ਕਰਨਾ ਹੈ? ਜਦੋਂ ਤੁਸੀਂ ਕਟਿੰਗ ਕਰ ਲਈ ਉਹਨਾਂ ਦੀ, ਤਾਂ ਤੁਸੀਂ ਉਹਨੂੰ ਇੱਕ ਖਾਲੀ ਪੇਜ ਲੈਣਾ, ਕੋਈ ਵੀ ਪੁਰਾਣਾ ਪੇਜ ਲੈਣਾ ਜਾਂ ਵੇਸਟ ਪੇਜ ਲੈਣਾ, ਉਹਦੇ ਉੱਤੇ ਤੁਸੀਂ ਚਿਪਕਾ ਲੈਣਾ। ਕੋਈ ਵੀ ਨਿਊਜ਼ਪੇਪਰ 'ਤੇ ਚਿਪਕਾ ਸਕਦੇ ਹੋ ਅਤੇ ਕੈਲੰਡਰ 'ਤੇ ਚਿਪਕਾ ਸਕਦੇ ਹੋ ਅਤੇ ਤੁਹਾਡਾ ਕੋਲਾਜ ਇਹ ਰੈਡੀ ਹੋ ਗਿਆ। Show it to your family members and friends. ਤੁਸੀਂ ਇਹ ਸਾਨੂੰ ਵੀ ਸ਼ੇਅਰ ਕਰ ਸਕਦੇ ਹੋ WhatsApp ਦੇ ਥਰੂ ਅਤੇ ਤੁਸੀਂ ਆਪਣੇ ਮਾਤਾ ਪਿਤਾ ਨੂੰ ਵੀ ਦਿਖਾ ਸਕਦੇ ਹੋ। Click a photo of your collage and share with your teachers. ਠੀਕ ਹੈ, ਅਤੇ ਸਾਨੂੰ ਜ਼ਰੂਰ ਭੇਜਿਓ ਉਹ। ਮੰਨ ਲਓ ਹੁਣ ਤੁਹਾਨੂੰ ਸਮਝ ਆ ਗਈ ਕਿੱਦਾਂ ਕਰਨਾ ਹੈ। A to Z ਤੱਕ ਤੁਸੀਂ ਲਿਖਣਾ ਹੈ, ਮਤਲਬ ਤੁਹਾਨੂੰ ਜਿੱਥੋਂ ਵੀ ਕੋਈ ਪੁਰਾਣੀ ਚੀਜ਼ ਚੋਂ ਮਿਲਦਾ, ਉਹਦੇ ਚੋਂ A alphabet ਕੱਢ ਲਓ, ਫਿਰ B ਕੱਟ ਲਓ, ਫਿਰ C, ਫਿਰ D, ਐਵੇਂ ਐਵੇਂ ਕੱਟ ਲਿਆ ਕਰੋ। ਕੱਟ ਕੇ ਤੁਸੀਂ ਕੀ ਕਰਨਾ, ਉਹਨੂੰ ਇੱਕ ਖਾਲੀ ਪੇਜ ਦੇ ਉੱਤੇ ਚਿਪਕਾ ਦੇਣਾ। ਗੂੰਦ ਹੋਊਗੀ, ਗੂੰਦ ਨਾਲ ਚਿਪਕਾ ਦਿਓ ਤੁਸੀਂ। ਸਟੈਪਲਰ ਹੈਗਾ, ਸਟੈਪਲਰ ਨਾਲ ਸਟੈਪਲਰ ਕਰ ਦਿਓ, ਵੱਡੇ ਨੇ ਤਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਯਾਨੀ ਕਿ ਉਹਦੀ ਇੱਕ 26 ਦੇ 26 ਲੈਟਰ ਆਪਾਂ ਇੱਕ ਜਿੱਦਾਂ ਪੇਜ 'ਤੇ ਚਿਪਕਾਉਣੇ ਆ, ਉਹ ਤੁਸੀਂ ਸਾਨੂੰ ਭੇਜ ਸਕਦੇ ਹੋ। ਦਿੱਤੀਆਂ ਗਈਆਂ ਅਭਿਆਸ ਸ਼ੀਟਾਂ ਨੂੰ ਅਧਿਆਪਕ ਸਾਹਿਬਾਨ ਦੁਆਰਾ ਦੱਸੇ ਅਨੁਸਾਰ ਕਾਪੀ ਵਿੱਚ ਹੱਲ ਕਰਨ ਲਈ ਬੱਚਿਆਂ ਨੂੰ ਪ੍ਰੇਰਿਤ ਕਰਨਾ। ਬੱਚੇ ਦੁਆਰਾ ਕੀਤੇ ਗਏ ਕੰਮ ਨੂੰ ਸੰਬੰਧਿਤ ਅਧਿਆਪਕ ਸਾਹਿਬਾਨ ਨਾਲ ਸਾਂਝਾ ਕਰਨਾ। ਤੁਹਾਡੇ ਬੱਚੇ ਨੇ ਜੋ ਵੀ ਕੰਮ ਕੀਤਾ, ਇਹ ਤੁਹਾਡਾ ਫਰਜ਼ ਹੈ ਕਿ ਤੁਸੀਂ ਆਪਣੇ ਅਧਿਆਪਕ ਨਾਲ ਜ਼ਰੂਰ ਸਾਂਝਾ ਕਰੋ, ਉਹਨਾਂ ਨੂੰ ਪੁੱਛੋ ਜੇਕਰ ਕੋਈ ਦਿੱਕਤ ਆ ਰਹੀ ਹੈ। ਮਹੀਨੇ ਦੌਰਾਨ ਮਾਤਾ ਪਿਤਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬੱਚਿਆਂ ਨੂੰ ਖਾਣਾ ਖਾਣ ਤੋਂ ਬਾਅਦ ਖਾਣੇ ਦੇ ਬਰਤਨ, ਕੌਲੀ, ਚਮਚਾ, ਗਲਾਸ ਆਦਿ ਧੋਣ ਅਤੇ ਹੱਥੀਂ ਕੰਮ ਕਰਨ ਦਾ ਮਹੱਤਵ ਨੂੰ ਜ਼ਰੂਰ ਦੱਸਣ। ਇਹ ਬਹੁਤ ਵਧੀਆ ਗੱਲ ਹੈ ਕਿ ਜੇਕਰ ਬੱਚਾ ਆਪਣਾ ਆਪਾਂ ਨੇ ਸੋਫਟ ਨਹੀਂ ਬਣਾਉਣਾ, ਉਹਨੂੰ ਹੱਥ 'ਚ ਕੰਮ ਕਰਨ ਦੀ ਆਦਤ ਪਾਉਣੀ ਹੈ, ਤਾਂ ਇੱਥੋਂ ਸ਼ੁਰੂਆਤ ਕਰੋ। ਜਿੱਦਾਂ ਬੇਟਾ ਪਾਪਾ ਨੂੰ ਪਾਣੀ ਲਿਆਓ, ਹੈ ਨਾ, ਕੋਈ ਬੱਚੇ ਨੇ ਰੋਟੀ ਖਾਧੀ ਹੈ, ਉਹ ਤੁਸੀਂ ਆਪ ਉਹ ਭਾਂਡੇ ਆਪ ਰੱਖ ਕੇ ਰਸੋਈ ਦੇ ਵਿੱਚ ਆਵੇ, ਤਾਂ ਇੱਦਾਂ ਬੱਚੇ 'ਚ ਕੰਮ ਕਰਨ ਦੀ ਆਦਤ ਪੈ ਜਾਂਦੀ ਹੈ। ਹੱਸਦਾ ਪੌਦਾ, ਇਹ ਕਵਿਤਾ ਹੈ। ਮਾਸੀ ਜੀ ਨੇ ਮੈਨੂੰ ਇੱਕ ਛੋਟਾ ਪੌਦਾ ਦਿੱਤਾ।
ਮਾਸੀ ਜੀ ਨੇ ਮੈਨੂੰ ਇੱਕ ਛੋਟਾ ਪੌਦਾ ਦਿੱਤਾ। ਮੈਂ ਉਸਨੂੰ ਆਪਣੀ ਖਿੜਕੀ ਨੇੜੇ ਰੱਖ ਦਿੱਤਾ। ਜਦੋਂ ਮੈਂ ਸਵੇਰੇ ਉੱਠੀ ਤਾਂ ਉਹ ਨਹੀਂ। ਮੈਂ ਉਸਨੂੰ ਥੋੜ੍ਹਾ ਜਿਹਾ ਪਾਣੀ ਦਿੱਤਾ। ਜਦੋਂ ਉਸਨੂੰ ਕੁਝ ਦੇਰ ਬਾਅਦ ਫਿਰ ਵੇਖਿਆ, ਮੈਂ ਉਸਨੂੰ ਕਿਹਾ, ਕਿੰਨਾ ਖੁਸ਼ ਲੱਗ ਰਿਹਾ ਹੈ। ਸ਼ਾਇਦ ਤਾਂਹੀਓ ਮੰਮੀ ਮੈਨੂੰ ਹਰ ਰੋਜ਼ ਨਵਾਉਂਦੇ ਨੇ। ਇੱਥੇ ਇਸ ਕਹਾਣੀ ਦੇ ਵਿੱਚੋਂ, ਪੌਦੇ ਵਾਲੀ ਕਹਾਣੀ ਦੇ ਵਿੱਚ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਕਿ ਆਪਾਂ ਰੋਜ਼ ਆਪਣੇ ਬੱਚਿਆਂ ਨੂੰ ਨਹਾਈਏ। ਜਦੋਂ ਬੱਚਾ ਨਹਾਉਂਦਾ ਨਹੀਂ ਤਾਂ ਕਿਵੇਂ ਲੱਗਦਾ, ਜਦੋਂ ਨਹਾ ਲੈਂਦਾ ਤਾਂ ਕਿੰਨਾ ਖੁਸ਼ ਲੱਗਦਾ। ਦਿੱਤੀ ਹੋਈ ਤਸਵੀਰ ਦੇਖ ਕੇ ਪੰਜ ਸ਼ਬਦ ਲਿਖੋ। ਤੁਸੀਂ ਤਸਵੀਰ ਦੇਖਣੀ ਹੈ ਅਤੇ ਪੰਜ ਸ਼ਬਦ ਲਿਖਣੇ ਆ। ਤੁਸੀਂ ਕੁਛ ਵੀ ਲਿਖ ਸਕਦੇ ਹੋ, ਪੌਦਾ, ਪੱਤੇ, ਤਿਤਲੀ, ਕੁੜੀ, ਮੰਮੀ, ਹੈ ਨਾ, ਅਤੇ ਹੱਥ, ਉਂਗਲਾਂ। ਦਿੱਤੇ ਗਏ ਅੱਖਰ ਤੋਂ ਸ਼ਬਦ ਬਣਾਓ। ਹਾਹੇ ਤੋਂ ਸ਼ਬਦ ਬਣਾਉਣੇ ਆ ਤੁਸੀਂ। ਕੋਸ਼ਿਸ਼ ਇਹੀ ਕਰਨੀ ਹੈ ਕਿ ਇਹਦੇ ਵਿੱਚੋਂ ਬਣਾਓ, ਨਹੀਂ ਤਾਂ ਫਿਰ ਤੁਸੀਂ ਕੋਈ ਵੀ ਬਣਾ ਸਕਦੇ ਹੋ। ਦ ਅੱਖਰ ਦੀ ਮੁਹਾਰਨੀ ਵਾਲੇ ਸ਼ਬਦ ਲਿਖੋ। ਦ ਅੱਖਰ ਦੀ ਮੁਹਾਰਨੀ ਲਿਖੋ। ਦ ਅੱਖਰ ਦੀ ਮੁਹਾਰਨੀ ਕਿਵੇਂ ਲਿਖਣੀ ਹੈ? ਦਾ ਕੰਨਾ ਲਾ ਕੇ, ਦੀ, ਦੀ, ਹੈ ਨਾ, ਦੂ, ਦੂ, ਇੱਦਾਂ। ਸੋਚੋ ਅਤੇ ਲਿਖੋ। ਇਹ ਰਾਈਮਿੰਗ ਵਰਡ ਨੇ, ਜਿਹਨੂੰ ਆਪਾਂ ਕਹਿੰਦੇ ਤੁਕਬੰਦੀ ਵਾਲੇ ਸ਼ਬਦ ਨੇ। ਦੇਰ, ਬੇਰ, ਢੇਰ, ਮੇਰ, ਫੇਰ, ਪਾਣੀ, ਹੈ ਨਾ, ਅਤੇ ਪਾਣੀ ਤੋਂ ਤੁਸੀਂ ਬਣਾਓ, ਛੋਟਾ ਤੋਂ ਮੋਟਾ, ਐਵੇਂ। ਅੱਗੇ ਅੱਗੇ ਦਿੱਤੇ ਗਏ ਸ਼ਬਦਾਂ ਦੀਆਂ ਆਵਾਜ਼ਾਂ ਨੂੰ ਵੱਖ-ਵੱਖ ਕਰੋ। ਜਿੱਦਾਂ ਪੌਦਾ ਸੀ, ਪੌਦਾ ਕਿੰਨੇ ਸ਼ਬਦਾਂ ਤੋਂ ਬਣਿਆ? ਪੌ ਦਾ, ਖੁ, ਸ਼, ਸ ਪੈਰ ਬਿੰਦੀ ਹੈ, ਸ਼, ਥੋੜਾ, ਹੈ ਨਾ, ਥੋੜ੍ਹਾ। ਸਹੀ ਧੁਨੀ ਚੁਣ ਕੇ ਖਾਲੀ ਥਾਂ ਭਰੋ। ਖਿੜ ਕੀ, ਖਿੜਕੀ, ਤਾਂ ਖਿੜਕੀ ਦੇ ਲਈ ਬਿਹਾਰੀ ਆਊਗੀ ਜਾਂ ਸਿਹਾਰੀ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਤੁਸੀਂ ਆਪ ਕਰੋ। ਹੱਸ ਤਾ ਹੁੰਦਾ ਕਿ ਹੱਸਦਾ ਹੁੰਦਾ, ਨੇੜੇ ਹੁੰਦਾ ਕਿ ਨੇਣੇ ਹੁੰਦਾ, ਅਤੇ ਸਵੇਰ ਹੁੰਦਾ ਕਿ ਸਵੀ ਰੇ ਹੁੰਦਾ। ਠੀਕ ਹੈ। ਪੌਦੇ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਉਸ ਬਾਰੇ ਕੁਝ ਸ਼ਬਦ ਜਾਂ ਦੋ ਵਾਕ ਲਿਖਣੇ ਆ ਤੁਸੀਂ। ਜਿੱਦਾਂ ਪੌਦਾ ਬਹੁਤ ਵਧੀਆ ਹੈ, ਪੌਦਾ ਸੋਹਣਾ ਹੈ, ਹੈ ਨਾ। ਤੁਸੀਂ ਵੀ ਆਪਣੇ ਪਰਿਵਾਰਕ ਮੈਂਬਰਾਂ ਦੇ ਪਤਾ ਕਰੋ ਅਤੇ ਪੌਦੇ ਦੇ ਵੱਖ-ਵੱਖ ਭਾਗਾਂ ਦੇ ਨਾਮ ਲਿਖਣੇ ਆ, ਵੀ ਪੌਦੇ 'ਚ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਭਾਗ ਲਿਖਣੇ ਆ। Then project, ਆਪਣੇ ਪਰਿਵਾਰਕ ਮੈਂਬਰਾਂ ਦੀ ਸਹਾਇਤਾ ਨਾਲ ਇੱਕ ਪੌਦਾ ਲਗਾਓ ਅਤੇ ਉਸ ਵਿੱਚ ਆ ਰਹੀਆਂ ਤਬਦੀਲੀਆਂ ਨੋਟ ਕਰੋ। ਤੁਸੀਂ ਮੰਨ ਲਓ ਪੌਦਾ ਲਗਾਇਆ 1 ਜੂਨ 2024 ਨੂੰ, ਤਾਂ ਤੁਸੀਂ ਰੋਜ਼ ਪਾਣੀ ਦਿੰਦੇ ਹੋ, ਤਾਂ ਤੁਸੀਂ 10/6 ਨੂੰ ਦੇਖਣਾ, ਫਿਰ 20 ਨੂੰ ਦੇਖਣਾ, ਫਿਰ 30 ਨੂੰ ਦੇਖਣਾ, ਤਿੰਨ ਪੱਤਿਆਂ ਦੀ ਗਿਣਤੀ ਦੇਖਣਾ ਵੀ ਕਿੰਨੇ ਦਿਨਾਂ 'ਚ ਕਿੰਨੇ ਪੱਤੇ ਲੱਗੇ ਅਤੇ ਲੰਬਾਈ ਮਾਪਣੀ ਹੈ ਤੁਸੀਂ। ਕਬੂਤਰ। ਸੁਮਨ ਨੇ ਸੁਪਨੇ ਵਿੱਚ ਇੱਕ ਕਬੂਤਰ ਦੇਖਿਆ। ਉਹ ਖਾਣੇ ਦੀ ਭਾਲ ਵਿੱਚ ਸੀ।
ਉਦੋਂ ਹੀ ਇੱਕ ਲੜਕੀ ਕਬੂਤਰ ਨੂੰ ਮਿਲੀ। ਲੜਕੀ ਨੇ ਕਬੂਤਰ ਨੂੰ ਖਾਣ ਦੇ ਲਈ ਕੁਝ ਦਾਣੇ ਦਿੱਤੇ। ਕੱਟ ਕੱਟ। ਇੱਕ ਦਾਣਾ ਬਹੁਤ ਸਖਤ ਸੀ, ਬਹੁਤ ਸਖਤ ਸੀ। ਸਖਤ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਹਾਰਡ ਹੋਣਾ, ਮਤਲਬ ਜਿਹੜੀ ਚੀਜ਼ ਚੱਬੀ ਨਾ ਜਾ ਸਕੇ। ਕਬੂਤਰ ਦੇ ਦੰਦ ਦੁਖਣ ਲੱਗ ਗਏ। ਦਰਦ ਨਾਲ ਚੀਕਦੇ ਹੋਏ ਸੁਮਨ ਦੀ ਅੱਖ ਖੁੱਲ੍ਹ ਗਈ। ਮੰਮੀ ਨੇ ਸੁਮਨ ਨੂੰ ਪੁੱਛਿਆ, ਕੀ ਹੋਇਆ? ਸੁਮਨ ਸੋਚਾਂ ਵਿੱਚ ਪੈ ਗਈ। ਕੁਝ ਸਮੇਂ ਬਾਅਦ ਸੁਮਨ ਬੋਲੀ, ਕੁਝ ਨਹੀਂ ਮੰਮੀ, ਮੈਂ ਤਾਂ ਸੁਪਨਾ ਦੇਖ ਰਹੀ ਸੀ। ਦਿੱਤੀ ਹੋਈ ਤਸਵੀਰ ਦੇਖ ਕੇ ਪੰਜ ਸ਼ਬਦ ਲਿਖੋ। ਤੁਸੀਂ ਕੁਝ ਵੀ ਲਿਖ ਸਕਦੇ ਹੋ, ਤੁਹਾਨੂੰ ਪਤਾ ਹੈ, ਕੱਪੜੇ, ਹੈ ਨਾ, ਅਤੇ ਕਬੂਤਰ, ਕੁੜੀ, ਠੀਕ ਹੈ, ਦਰਵਾਜ਼ਾ, ਬੱਦਲ, ਇਹ ਤੁਸੀਂ ਦੇਖ ਕੇ ਲਿਖ ਸਕਦੇ ਹੋ। ਦਿੱਤੇ ਗਏ ਅੱਖਰ ਤੋਂ ਸ਼ਬਦ ਬਣਾਓ, ਉਹੀ ਸ਼ਬਦ ਨੇ। ਕ ਤੋਂ ਸ਼ਬਦ ਬਣਾਉਣੇ ਨੇ, ਇਕੱਲਾ ਕ ਤੋਂ ਬਣਾਉਣੇ ਨੇ, ਇਹ ਯਾਦ ਰੱਖਣਾ ਹੈ। ਕਾ ਤੋਂ ਨਹੀਂ ਬਣਾਉਣੇ, ਕੀ ਤੋਂ ਨਹੀਂ ਬਣਾਉਣੇ, ਕ ਤੋਂ ਬਣਾਉਣੇ ਆ। ਤ ਅੱਖਰ ਦੀ ਮੁਹਾਰਨੀ ਤਾ, ਤੀ, ਉਹ ਸਾਰੀ ਮੁਹਾਰਨੀ ਲਿਖਣੀ ਹੈ। ਸੋਚੋ ਅਤੇ ਲਿਖੋ, ਉਹੀ ਹੈ, ਦਾਣਾ, ਗਾਣਾ, ਜਾਣਾ। ਹੋਰ ਤੁਸੀਂ ਬਣਾਓ। ਦੰਦ, ਤੁਕਾਂਤ ਸ਼ਬਦ ਨੇ ਇਹ। ਦਰਦ, ਦਰਦ ਦੇ ਨਾਲ ਮਰਦ, ਹੈ ਨਾ, ਹੋਰ ਸ਼ਬਦ ਤੁਸੀਂ ਬਣਾ ਲਓ। ਅਤੇ ਬਣਾਉਣ ਦਾ ਤਰੀਕਾ ਇਹ ਹੈ, ਮੰਨ ਲਓ ਦਰਦ ਹੈ ਤਾਂ ਦਰਦ ਦੇ ਨਾਲ ਬਸ ਤੁਸੀਂ ਕੀ ਕਰਨਾ, ਪਹਿਲਾ ਸ਼ਬਦ ਲਾ ਕੇ ਦੇਖਣਾ ਵੀ ਇਹ ਸ਼ਬਦ ਬਣਦਾ, ਮ ਲਗਾ ਦਿਓ, ਮਰਦ ਬਣਦਾ, ਹੈ ਨਾ, ਗਰਦ, ਗਰਦ ਬਣਦਾ, ਐਵੇਂ ਤੁਸੀਂ ਇਹ ਸ਼ਬਦ ਲਾ ਕੇ ਬਣਾ ਸਕਦੇ ਹੋ। ਚੀਖਦੇ, ਚੀਖਦੇ ਤੋਂ ਤੁਸੀਂ ਬਣਾਉਣਾ ਅਤੇ ਸਹੀ ਧੁਨੀ ਚੁਣ ਕੇ ਖਾਲੀ ਥਾਂ ਭਰਨੀ ਹੈ। ਲੜ, ਕੀ, ਸੁਪਨਾ, ਹੈ ਨਾ, ਖਾਣੇ ਅਤੇ ਦੇਖਿਆ, ਅਤੇ ਐਂ ਹੈ। ਦਾਣੇ ਸ਼ਬਦ ਅਲੱਗ-ਅਲੱਗ ਕਰੋ, ਕਹਿੰਦੇ ਦਾਣੇ, ਦਾ ਣੇ। ਭਾਲ, ਕਿਸੇ ਪੰਛੀ ਦੀ ਤਸਵੀਰ ਬਣਾ ਕੇ ਰੰਗ ਭਰੋ ਅਤੇ ਉਸ ਬਾਰੇ ਕੁਝ ਦੋ ਵਾਕ ਲਿਖੋ। ਜਿੱਦਾਂ ਮੋਰ ਦੀ ਤੁਹਾਨੂੰ ਆਉਂਦੀ ਹੈ, ਮੋਰ ਬਣਾ ਸਕਦੇ ਹੋ, ਚਿੜੀ ਬਣਾ ਸਕਦੇ ਹੋ, ਤੋਤਾ ਬਣਾ ਸਕਦੇ ਹੋ ਅਤੇ ਦੋ ਵਾਕ ਲਿਖਣੇ ਆ। ਪੰਛੀ ਸ਼ਬਦ ਨੂੰ ਪੜ੍ਹ ਕੇ ਤੁਹਾਡੇ ਦਿਮਾਗ ਵਿੱਚ ਜੋ ਜੋ ਆਉਂਦਾ ਹੈ ਉਹ ਸ਼ਬਦ ਲਿਖੋ। ਜਿਵੇਂ ਚੁੰਝ, ਵੀ ਪੰਛੀ ਦੇ ਕਿਹੜੀ ਕਿਹੜੀ ਚੀਜ਼ ਹੁੰਦੀ ਹੈ, ਚੁੰਝ ਕੀ ਕੀ ਕਰਦਾ, ਦਾਣਾ ਚੁਗਦਾ ਹੈ ਨਾ, ਉਹ ਤੁਸੀਂ ਲਿਖ ਸਕਦੇ ਹੋ। ਆਪਣੇ ਘਰ ਦੀ ਰਸੋਈ ਵਿੱਚ ਪਏ ਸਮਾਨ ਦੀ ਸੂਚੀ ਬਣਾਓ ਅਤੇ ਸੰਬੰਧਿਤ ਤਸਵੀਰ ਬਣਾਓ। ਜਿੱਦਾਂ ਤੁਹਾਡੇ ਘਰ ਦੇ ਵਿੱਚ ਕਿਹੜੀ ਕਿਹੜੀ ਚੀਜ਼ ਆ, ਕਿਹੜੇ ਕਿਹੜੇ ਭਾਂਡੇ ਨੇ, ਹੈ ਨਾ, ਉਹਦੀ ਤੁਸੀਂ ਸੂਚੀ ਬਣਾ ਸਕਦੇ ਹੋ। ਕੌਲੀ, ਚਮਚ, ਹੈ ਨਾ, ਅਤੇ ਇਹ ਸਾਰੀਆਂ ਚੀਜ਼ਾਂ। ਵਿਸ਼ਾ ਗਣਿਤ। ਤਸਵੀਰ ਵਿੱਚ ਤੁਹਾਨੂੰ ਕੀ ਕੀ ਦਿਖਾਈ ਦੇ ਰਿਹਾ ਹੈ? ਠੀਕ ਹੈ, ਇਹ ਸਾਰਾ ਤੁਸੀਂ ਲਿਖਣਾ ਹੈ ਵੀ ਕੀ ਕੀ ਕੌਲੀ ਦਿਖ ਰਹੀ ਹੈ, ਚਮਚ ਦਿਖ ਰਿਹਾ, ਢੱਕਣ ਦਿਖ ਰਿਹਾ ਹੈ, ਹੈ ਨਾ, ਪਲੇਟ ਦਿਖ ਰਿਹਾ ਹੈ, ਜੋ ਵੀ ਤੁਹਾਨੂੰ ਦਿਖ ਰਿਹਾ ਉਹ ਤੁਸੀਂ ਲਿਖਣਾ। ਤਸਵੀਰ ਦੇਖ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਗਿਲਾਸਾਂ ਦੀ ਗਿਣਤੀ, ਕਿੰਨੇ ਗਿਲਾਸ ਨੇ, ਗਿਣਨੇ ਆ ਤੁਸੀਂ ਜੀ, ਕਿੰਨੇ ਨੇ ਜੀ ਦੱਸੋ? ਹਾਂ, ਇਹ ਤੁਸੀਂ ਲਿਖਣੇ ਆ ਇੱਥੇ। ਥਾਲੀਆਂ ਦੀ ਗਿਣਤੀ, ਕੌਲੀਆਂ ਦੀ ਗਿਣਤੀ, ਚਮਚਿਆਂ ਦੀ ਗਿਣਤੀ। ਦੁਬਾਰਾ ਦੇਖ ਲਓ, ਇਹਦਾ ਸਕਰੀਨਸ਼ਾਟ ਵੀ ਲੈ ਕੇ ਰੱਖ ਸਕਦੇ ਹੋ, ਫਿਰ ਤੁਸੀਂ ਗਿਣ ਸਕਦੇ ਹੋ ਦੁਬਾਰਾ। ਸਾਰੀਆਂ ਵਸਤੂਆਂ ਵਿੱਚ ਸਭ ਤੋਂ ਕਿਹੜੀ ਵਸਤੂ ਦੀ ਗਿਣਤੀ ਸਭ ਤੋਂ ਵੱਧ ਹੈ, ਕਿਹੜੀ ਘੱਟ ਹੈ, ਕਿੰਨੀ ਘੱਟ ਹੈ, ਇਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
4, 7, 8 ਦਿੱਤੇ ਅੰਕਾਂ ਵਿੱਚੋਂ ਕੋਈ ਦੋ ਅੰਕਾਂ ਨਾਲ ਦੋ ਅੰਕੀ ਸੰਖਿਆ ਬਣਾਓ। 4, 7, 8 ਤੋਂ ਕੋਈ ਵੀ ਦੋ ਅੰਕਾਂ ਦੀ ਸੰਖਿਆ ਬਣਾਉਣੀ ਹੈ। ਦੋ ਅੰਕ ਲੈ ਲਓ ਪਹਿਲਾਂ, ਫਿਰ ਉਹਨਾਂ ਦੀ ਸੰਖਿਆ ਬਣਾਉਣੀ, ਉਹਨੂੰ ਉਲਟਾ ਸਿੱਧਾ ਲਿਖ ਦਿਓ, ਠੀਕ ਹੈ। ਬਣੀਆਂ ਸੰਖਿਆਵਾਂ ਵਿੱਚ ਸਭ ਤੋਂ ਵੱਡੀ, ਸਭ ਤੋਂ ਛੋਟੀ ਸੰਖਿਆ ਲਿਖਣੀ ਹੈ। ਬਣੀਆਂ ਸੰਖਿਆਵਾਂ ਨੂੰ ਵਾਧੇ ਕ੍ਰਮ ਵਿੱਚ ਰੱਖਦੇ ਹੋ ਸਮੇਂ ਤੀਜੇ ਨੰਬਰ 'ਤੇ ਕਿਹੜੀ ਸੰਖਿਆ ਆਵੇਗੀ, ਦਿਮਾਗ ਨਾਲ ਕਰਨਾ ਇਹ। ਦੋ ਅੰਕਾਂ ਦੀ ਬਣੀ ਵੱਡੀ ਸੰਖਿਆ ਅਤੇ ਛੋਟੀ ਸੰਖਿਆ ਦਾ ਜੋੜ ਅਤੇ ਅੰਤਰ ਪਤਾ ਕਰਨਾ। ਮੰਨ ਲਓ ਦੋ ਅੰਕਾਂ ਦੀ ਤੁਸੀਂ ਸੰਖਿਆ ਬਣਾਈ ਹੈ, ਕੋਈ ਵੀ ਬਣਾਈ ਹੈ, 87 ਬਣਾਤੀ, ਠੀਕ ਹੈ, ਅਤੇ ਛੋਟੀ ਸੰਖਿਆ ਦਾ ਜੋੜ ਪਤਾ ਕਰੋ, ਛੋਟੀ ਸੰਖਿਆ ਕਿੰਨੀ ਬਣਦੀ ਹੈ, ਠੀਕ ਹੈ। ਇਹਨਾਂ ਦੇ ਜੋੜ ਦਾ ਅੰਤਰ ਪਤਾ ਕਰਨਾ ਤੁਸੀਂ। ਓਕੇ। ਉਪਰੋਕਤ ਤਸਵੀਰ ਵਿੱਚ ਦਿਖਾਏ ਗਿਲਾਸਾਂ ਦੀ ਗਿਣਤੀ ਅਨੁਸਾਰ ਦੋ ਦੋ ਦੇ ਸਮੂਹ ਬਣਾਉਂਦੇ ਹੋਏ ਗਲਾਸ ਦੇ ਚਿੱਤਰ ਬਣਾਓ ਅਤੇ ਸਮੂਹਾਂ ਦਾ ਜੋੜ ਪਤਾ ਕਰਨਾ। ਦੋ ਦੋ ਗਲਾਸ ਲੈ ਲੈਣੇ ਤੁਸੀਂ, ਜਿੱਦਾਂ ਹੁਣ ਆਹ ਨੀਚੇ ਦਿਖਾਇਆ ਗਿਆ, 2 2 2, 2 ਗੁਣਾ 3 ਪਾ ਕੇ ਤੁਸੀਂ ਗਿਣਤੀ ਕਰ ਦੇਣੀ ਹੈ। ਐਵੇਂ ਐਵੇਂ ਤੁਸੀਂ ਬਣਾ ਸਕਦੇ ਹੋ। ਹੇਠਾਂ ਦਿਖਾਈ ਗਈ ਤਸਵੀਰ ਵਿੱਚ ਜੇਕਰ ਹਰੇਕ ਥਾਲੀ ਵਿੱਚ ਦੋ ਲੱਡੂ ਰੱਖੇ ਜਾਣ ਤਾਂ ਕਿੰਨੇ ਲੱਡੂਆਂ ਦੀ ਲੋੜ ਹੋਵੇਗੀ? ਦੇਖੋ ਜੀ, ਪੰਜ ਥਾਲੀਆਂ ਨੇ, ਦੋ ਦੋ ਲੱਡੂ ਹਰੇਕ 'ਚ ਰੱਖ ਦਿਓ, 2, 4, 6, 8, 10, 10 ਹੋਣਗੇ। ਬਾਕੀ ਤੁਸੀਂ ਇੱਦਾਂ ਵਧਾ ਸਕਦੇ ਹੋ। 4, 7, 8 ਅੰਕਾਂ ਨਾਲ ਤਿੰਨ ਅੰਕੀ ਸੰਖਿਆ ਬਣਾਓ। ਬਣੀਆਂ ਸੰਖਿਆਵਾਂ ਵਿੱਚ ਸਭ ਤੋਂ ਵੱਡੀ, ਸਭ ਤੋਂ ਛੋਟੀ ਸੰਖਿਆ ਲਿਖੋ। ਬਣੀਆਂ ਸੰਖਿਆ ਦਾ ਵਾਧਾ ਕ੍ਰਮ ਲਿਖੋ, ਘਟਦਾ ਕ੍ਰਮ ਲਿਖੋ, ਇਹ ਤੁਹਾਨੂੰ ਦੱਸ ਦਿੱਤਾ। ਭਾਗ ਕਰਨੀ ਹੈ, ਭਾਗ ਤੁਹਾਨੂੰ ਪਤਾ ਹੀ ਹੈ, ਪਹਾੜੇ ਲਿਖ ਕੇ ਸਾਈਡ 'ਤੇ ਤੁਸੀਂ ਭਾਗ ਕਰ ਦਿਓ। ਇਹ ਆਪਣੇ ਜਿਹੜੇ ਆਪਾਂ ਮੌਖਿਕ ਸਵਾਲ ਕਰਦੇ ਹੁੰਦੇ ਸੀ, ਸ਼ਾਬਦਿਕ ਸਵਾਲ। ਨਵਨੀਤ ਦੇ ਪਿਤਾ ਜੀ ਕੋਲ 624 ਰੁਪਏ ਹਨ। ਉਹਨਾਂ ਨੇ 149 ਰੁਪਏ ਨਵਨੀਤ ਨੂੰ ਦੇ ਦਿੱਤੇ। ਜਦੋਂ ਆਪਾਂ ਕੋਈ ਚੀਜ਼ ਕਿਸੇ ਨੂੰ ਦੇ ਦਿੰਦੇ ਹਾਂ, ਘੱਟ ਜਾਂਦੀ ਹੈ, ਹੈ ਨਾ, ਤਾਂ ਘਟਾਓ ਹੈ। ਜਦੋਂ ਆਪਾਂ ਕੋਈ ਚੀਜ਼ ਹੋਰ ਪਾ ਦਿੰਦੇ ਹਾਂ। ਗਗਨ ਕੋਲ 642 ਪੌਦੇ ਹਨ। ਜੇਕਰ ਉਹ ਇਹਨਾਂ ਪੌਦਿਆਂ ਨੂੰ ਆਪਣੇ ਪੰਜ ਦੋਸਤਾਂ ਵਿੱਚ ਬਰਾਬਰ ਬਰਾਬਰ, ਜਦੋਂ ਵੰਡਣ ਦੀ ਗੱਲ ਆ ਗਈ ਤਾਂ ਕੀ ਹੁੰਦਾ ਜੀ? ਸ਼ਾਬਾਸ਼, ਭਾਗ। ਤੁਹਾਡੇ ਕੋਲ 27 ਫੁੱਲ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ 63 ਫੁੱਲ ਹੋ ਜਾਣ ਤਾਂ ਤੁਹਾਨੂੰ ਹੋਰ ਹੋਰ ਦੀ ਗੱਲ ਆ ਗਈ ਤਾਂ ਜੋੜ, ਠੀਕ ਹੈ ਜੀ। ਕੈਪੀਟਲ ਲੈਟਰਸ ਇਹ ਤੁਸੀਂ ਫੋਨੈਟਿਕ ਸਾਊਂਡ ਦੇ ਅਕੋਰਡਿੰਗ ਕਰ ਲੈਣੇ ਨੇ। ਇਹ ਫੋਨੈਟਿਕ ਸਾਊਂਡ ਤੁਹਾਨੂੰ ਕਲੀਅਰ ਹੋਣੀ ਚਾਹੀਦੀ ਹੈ, ਜਿੱਦਾਂ ਤੁਹਾਨੂੰ ਕਰਾਇਆ ਹੋਇਆ। ਕੈਪੀਟਲ ਲੈਟਰਸ ਨੇ, ਯਾਨੀ ਕਿ ਵੱਡੀ, ਜਿਹਨੂੰ ਆਪਾਂ ABC ਕਹਿ ਦਿੰਦੇ ਹਾਂ। ਨਾਲ ਸਮਾਲ ਲੈਟਰਸ ਵੀ ਨੇ, ਅਪਰ ਕੇਸ ਤੇ ਲੋਅਰ ਕੇਸ ਲੈਟਰ ਨੇ। ਸਾਊਂਡ ਏ, ਯਾਨੀ ਕਿ ਵੋਵਲ ਸਾਊਂਡ ਏ, ਬ ਐਟ ਬੈਟ, ਕ ਐਟ ਕੈਟ, ਮ ਐਟ ਮੈਟ, ਕ ਐਪ ਕੈਪ, ਮ ਐਪ ਮੈਪ, ਛ ਐਪ ਟੈਪ, ਠੀਕ ਹੈ ਜੀ। ਇਹ ਨਾਲ ਨਾਲ ਤਸਵੀਰਾਂ ਨੇ, ਤੁਹਾਨੂੰ ਇਹਨਾਂ ਦੇ ਮਤਲਬ ਪਤਾ ਹੋਣਾ ਚਾਹੀਦੇ ਨੇ। ਜਦੋਂ ਤੁਸੀਂ ਘਰ ਦੇ ਵਿੱਚ ਹੁੰਦੇ ਹੋ, ਮੰਨ ਲਓ ਤੁਹਾਨੂੰ ਕੋਈ ਸ਼ਬਦ ਪੰਜਾਬੀ ਦੇ ਵਿੱਚ ਤਾਂ ਆਉਂਦਾ ਹੀ ਹੈ, ਤੁਸੀਂ ਉਹਨੂੰ English ਦੇ ਵਿੱਚ ਬੋਲਣ ਦੀ ਕੋਸ਼ਿਸ਼ ਕਰਿਆ ਕਰੋ। ਜਿੱਦਾਂ ਮੈਂ ਟੈਪ ਤੋਂ ਵਾਟਰ ਭਰਨ ਜਾ ਰਿਹਾ ਹਾਂ, ਹੈ ਨਾ, ਮੰਮੀ ਮੈਂ ਕੱਲ੍ਹ ਮੈਪ ਤੋਂ ਆਪਣਾ ਪਿੰਡ ਵੇਖਿਆ ਸੀ, ਹੈ ਨਾ, ਵਿਲੇਜ ਦੇਖਿਆ ਸੀ, ਹੈ ਨਾ। ਤਾਂ ਇੱਦਾਂ ਤੁਸੀਂ ਕਰੋਗੇ ਤਾਂ ਤੁਹਾਨੂੰ ਆਲਰੇਡੀ ਯਾਦ ਰਹਿਣਾ। Can ਟੈਗ, ਮੰਮੀ ਮੇਰੀ ਸ਼ਰਟ 'ਤੇ ਟੈਗ ਲੱਗਿਆ ਹੈ ਨਾ, ਇੱਦਾਂ। ਸਾਊਂਡ ਏ, ਬ ਐਗ ਬੈਗ, ਪ ਐਡ ਪੈਡ, ਪ ਐਟ ਪੈਟ, ਫ ਐਕਸ ਫੈਕਸ, ਵ ਏ ਵੇ, ਪ ਆ ਪਾ, ਫ ਏ ਈ ਸ ਫੇਸ। ਯਾਨੀ ਕਿ ਜਦੋਂ ਮੈਂ ਤੁਹਾਨੂੰ ਦੱਸਿਆ ਸੀ, ਵੈਸੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਮੈਜਿਕ ਈ ਵਾਲੇ ਆ ਗਏ। ਏ ਪਹਿਲਾਂ ਫ ਏ ਸ, ਲ ਏ, ਇਹ ਲੰਬੀ ਸਾਊਂਡ ਆ, ਲ ਏ ਕ ਲੇਕ, ਸਨੇਕ ਸਨੇਕ। ਰ ਐਡ ਰੈੱਡ, ਬ ਐਡ ਬੈਡ, ਮ ਐਨ ਮੈਨ। ਠੀਕ ਹੈ, ਜਦੋਂ ਇੱਕ ਮੈਨ ਹੋਵੇ ਤਾਂ ਤੁਹਾਨੂੰ ਪਤਾ ਹੈ man, M A N man, men. ਡ ਐਨ ਡੈਨ, ਫ ਐਡ ਫੈਡ, ਵ ਐਟ ਵੈਟ, ਜ ਐਟ ਜੈਟ, ਨ ਐਟ ਨੈਟ, ਲ ਐਗ ਲੈਗ। ਸਾਊਂਡ ਈ, ਬ ਐਗ ਬੈਗ, ਪ ਐਨ ਪੈਨ, ਜ ਐਮ ਜੈਮ, ਕ ਐਗ ਕੈਗ। ਇਹ ਸਮਾਲ ਡਰਮ, ਕੈਗ ਨੂੰ ਬੋਲਦੇ ਸਮਾਲ ਡਰਮ ਜਿਹੜਾ ਹੁੰਦਾ। ਸਿਊ ਸੀਨੇ ਆ, ਜਦੋਂ ਆਪਾਂ ਸਟਿਚ ਕਰਦੇ, ਮੰਨ ਲਓ ਮੰਮੀ ਤੁਹਾਡੀ ਕਢਾਈ ਕਰਦੇ ਤਾਂ ਤੁਸੀਂ ਕਹੋ ਮੰਮੀ ਸਿਊ ਕਰ ਰਹੀ ਹੈ, ਹੈ ਨਾ। ਡਿਊ, ਡਿਊ ਮਤਲਬ ਹੁੰਦਾ ਤਰੇਲ, ਪੱਤਿਆਂ 'ਤੇ ਜਦੋਂ ਲੀਫ ਦੇ ਉੱਤੇ ਤਰੇਲ ਪੈ ਜਾਂਦੀ ਹੈ। ਵੀਟ, ਸ਼ੀਪ, ਵੀਲ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ ਅਤੇ ਇਹ ਬੱਚਿਆਂ ਨਾਲ ਜ਼ਰੂਰ ਸਾਂਝੀ ਕਰੋ। ਮਕਸਦ ਇਹੀ ਹੈ ਕਿ ਬੱਚੇ ਆਪਦੇ ਘਰ ਦੇ ਵਿੱਚ ਬੈਠ ਕੇ ਅਤੇ ਤਰੀਕੇ ਨਾਲ ਇਸ ਚੀਜ਼ਾਂ ਨੂੰ ਸਿੱਖ ਸਕਣ। ਅਤੇ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਆਪਾਂ ਬੱਚਿਓ ਨਿਕਲਣਾ ਨਹੀਂ ਘਰ ਦੇ ਬਾਹਰ। ਜਦੋਂ ਆਪਾਂ ਨੂੰ ਜ਼ਿਆਦਾ ਜ਼ਰੂਰੀ ਕੰਮ ਹੈ ਉਦੋਂ ਹੀ ਨਿਕਲੋ ਆਪਣੇ ਮਾਂ ਬਾਪ ਨਾਲ ਵੀ, ਅਤੇ ਕਿਸੇ ਨਹਿਰ 'ਤੇ ਕਿਸੇ ਸੂਏ 'ਤੇ ਨਹੀਂ ਜਾਣਾ, ਠੀਕ ਹੈ। ਅਕਸਰ ਬੱਚਿਆਂ ਨੂੰ ਆਦਤ ਹੁੰਦੀ ਆ ਵੀ ਗਰਮੀ ਬਹੁਤ ਆ, ਚਲੋ ਉੱਥੇ ਚੱਲਦੇ ਹਾਂ, ਅਤੇ ਵੱਡਿਆਂ ਬੱਚਿਆਂ ਨਾਲ ਨਹੀਂ, ਆਪਾਂ ਨੇ ਕਿਤੇ ਵੀ ਨਹੀਂ ਜਾਣਾ। ਆਪਾਂ ਆਪਦੇ ਘਰ ਦੇ ਵਿੱਚ ਬੈਠ ਕੇ ਜਿਹੜੇ ਵੀ ਆਪਣੇ ਘਰ ਦੇ ਵਿੱਚ ਸੁਵਿਧਾ ਹੈਗੀ ਆ, ਮੈਨੂੰ ਪਤਾ ਸੁਵਿਧਾਵਾਂ ਦੀ ਕਮੀ ਬਹੁਤ ਹੈ, ਲੇਕਿਨ ਫਿਰ ਵੀ ਜਿੰਨਾ ਕੁ ਹੋ ਸਕਦਾ ਆਪਾਂ ਆਪਦਾ ਬਚਾਅ ਆਪਦੇ ਕੋਲੋਂ ਕਰ ਲਈਏ। ਧੰਨਵਾਦ ਜੀ।